ਕੀ ਲਿਖਿਆ ਹੋਇਆ ਹੈ ਸਿੰਗਲ ਯੂਜ਼ ਪਲਾਸਟਿਕ ਖਤਰੇ ਦੀ ਗਾਰੰਟੀ ਕੀ ਇਹਦਾ ਮੈਸੇਜ ਕੀ ਹੈ ਜੀ ਸਰ ਇੱਥੇ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਪਲਾਸਟਿਕ ਹੈ ਜਿਹੜੀ ਆਪਣੀ ਸਿਹਤ ਲਈ ਹਾਨੀਕਾਰਕ ਹੈ ਤੇ ਉਹਦੇ ਲਈ ਅਸੀਂ ਸਾਰ ਸਾਰ ਹਰ ਜਗ੍ਹਾ ਤੇ ਅਵੇਅਰਨੈਸ ਕਰਦੇ ਹਾਂ ਕਿ ਜਿਹੜਾ ਪਲਾਸਟਿਕ ਆ ਉਹ ਨਾ ਵਰਤੋ ਉਹਦੇ ਲਈ ਆਪਾਂ ਥੈਲੇ ਯੂਜ਼ ਕਰ ਸਕਦੇ ਕੱਪੜੇ ਦੇ ਤੇ ਉਸ ਤੋਂ ਇਲਾਵਾ ਜਿਹੜੀ ਆਪਾਂ ਪਲਾਸਟਿਕ ਤੋਂ ਮਤਲਬ ਅਲੱਗ-ਅਲੱਗ ਜਿਹੜਾ ਆਪਣਾ ਵੇਸਟ ਰੱਖਣਾ ਉਹਦੇ ਵਿੱਚ ਹੈਗਾ ਗਿੱਲਾ ਕੂੜਾ ਆ ਗਿਆ ਜੀ ਇਹ ਜੋ ਕਮਿਸ਼ਨਰ ਸਾਹਿਬ ਵੱਲੋਂ ਆਪਣਾ ਜਿਹੜਾ ਪਾਇਲਟ ਪ੍ਰੋਜੈਕਟ ਦੇ ਤਹਿਤ ਹੈ। ਹਾਂਜੀ ਹਾਂਜੀ ਪਟਿਆਲਾ। ਠੀਕ ਹੈ। ਪਾਇਲਟ ਪ੍ਰੋਜੈਕਟ ਤਹਿਤ ਅਸੀਂ ਪੰਜ ਮਾਰਡਾਂ ਚ ਕੰਮ ਕਰ ਰਹੇ ਹਾਂ ਜੀ। ਉਹਦੇ ਚ ਇਹ ਵੀ ਸਭ ਤੋਂ ਪਹਿਲਾਂ ਵੀ ਆਪਾਂ ਜਿਹੜਾ ਕੂੜਾ ਉਹਦੇ ਮੈਨੇਜਮੈਂਟ ਕਰਨੀ ਆ। ਿੱਲਾ ਕੂੜਾ ਸੁੱਤਾ ਥੋੜਾ ਲੱਗ ਰੱਖਣਾ। ਉਹ ਚ ਸਾਡੀ ਸਾਰੀ ਟੀਮ ਹੈ ਜੀ, ਸੀਐਫ ਨੇ ਤੇ ਮੋਟੀਵੇਟਰਸ ਨੇ। ਠੀਕ ਹੈ। ਤੇ ਡਾਕਟਰ ਨਵਿੰਦਰ ਸਰ ਜਿਹੜੇ ਹੈਲਥ ਆਫਿਸਰ ਨੇ ਉਹ ਸਾਡੇ ਹੈੱਡ ਨੇ ਜੀ। ਉਹਨਾਂ ਵੱਲੋਂ ਗਾਈਡੈਂਸ ਦੇ ਅਨੁਸਾਰ ਅਸੀਂ ਕੰਮ ਕਰਦੇ ਆ। ਠੀਕ ਹੈ। ਤੇ ਉਹਦੇ ਚ ਇਹ ਵੀ ਅਸੀਂ ਜਿਹੜੀ ਕੂੜੇ ਬਾਰ 17 ਜਿਹੜਾ ਹੈਗਾ ਉੱਥੇ ਖਾਦ ਦਾ ਆਪਾਂ ਸਟਾਲ ਲਗਾਇਆ ਠੀਕ ਹੈ ਜੀ ਜਿਹੜੀ ਇਹ ਖਾਦ ਹੈ ਕਿੱਲੇ ਪੂਰੇ ਤੋਂ ਤਿਆਰ ਹੁੰਦੀ ਹੈ ਠੀਕ ਹੈ ਜੀ ਜਿਹੜੀ ਇਹ ਖਾਦ ਹੈ ਸਾਡੇ ਆਪਾਂ ਬੁੱਟਿਆਂ ਦੇ ਵਿੱਚ ਬਹੁਤ ਥੋੜੀ ਜਿਹੀ ਮਾਤਰਾ ਦੇ ਪਾਈਏ ਤਾਂ ਬੁੱਤੇ ਬਹੁਤ ਵੱਧਿਆ ਹੋ ਜਾਂਦੇ ਠੀਕ ਹੈ ਇਹ ਅਸੀਂ ਇੱਕ ਅੱਜ ਸਿਰਫ ਲਗਾ ਰਹੇ ਹਾਂ ਤੇ ਅੱਗੇ ਤੋਂ ਫਿਰ ਰੈਗੂਲਰ ਤੇ ਸੇਲ ਵੀ ਕਰਾਂਗੇ ਠੀਕ ਹੈ ਤੇ ਸੇਲ ਵੀ ਕਰਨੀ ਹੈ ਤਾਂ ਮੈਡਮ ਕਿੰਨੇ ਕੁ ਦੀ ਇਹ ਇਹ ਤਕਰੀਬਨ 10 ਰੁਪਏ ਕਿਲੋ ਦੇ ਹਿਸਾਬ ਨਾਲ 10 ਰੁਪਏ ਕਿਲੋ ਦੇ ਹਿਸਾਬ ਨਾਲ ਹਾਂਜੀ ਤੇ ਇਹ ਬਿਲਕੁਲ ਏਸਪੋਸਟ ਹੈ ਇਹਦਾ ਆਪਣਾ ਫਾਇਦਾ ਬਹੁਤ ਹੈ ਇਹ ਇੱਕ ਨੇਚਰਲ ਚ